ਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਕਿਸ ਮਕਸਦ ਲਈ ਰੱਖੀ ਗਈ ਹੈ?
ਅੱਜ ਸਾਡੇ ਸ਼੍ਰੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ ਵੱਲੋਂ ਸਾਨੂੰ ਹੁਕਮ ਹੋਇਆ ਸੀ ਸਿਟੀ ਸੀਲਿੰਗ ਐਕਸ਼ਨ ਪਲਾਨ ਦਾ, ਜਿਸ ਦੇ ਤਹਿਤ ਅੱਜ ਅਸੀਂ ਬਾਲ ਮੰਦਰ ਕੋਲੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਸਾਨੂੰ ਇੱਕ ਗੱਡੀ ਹੈ ਜਿਹੜੀ X U V ਪੰਜ ਸੌ ਆਉਂਦੀ ਦਿਸੀ, ਜਿਸ ਨੂੰ ਰੋਕ ਕੇ ਉਸ ਦੀ ਗੱਡੀ ਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਚਾਰ ਕਾਰਟੂਨ ਡੱਬੇ ਵੱਡੇ ਜਿਹੜੇ ਵਿੱਚੋਂ ਮਿਲੇ।
ਜੀ।
ਜਾਂ ਖੋਲ੍ਹ ਕੇ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਦੇ ਵਿੱਚੋਂ ਤੇਈ ਹਜ਼ਾਰ ਪੰਜ ਸੌ ਪ੍ਰੈਗਾਬਲਿਨ ਤਿੰਨ ਸੌ ਐਮ ਜੀ ਕੈਪਸੂਲ ਮਿਲੇ ਜੀ।
ਤਾਂ ਜਿਹੜੀ ਇਹ ਗੱਡੀ ਸੀਗੀ, ਕਿੱਧਰਲੀ ਤਰਫੋਂ ਆ ਰਹੀ ਸੀ?
ਇਹ ਡੱਬਵਾਲੀ ਤਰਫੋਂ ਆ ਰਹੀ ਸੀ ਤੇ ਪਿੰਡਾਂ ਵੱਲ ਨੂੰ ਜਾ ਰਹੀ ਸੀ, ਕਿਉਂਕਿ ਕਣਕ ਦੀਆਂ ਵਾਢੀਆਂ ਦਾ ਟਾਈਮ ਹੈ, ਤਾਂ ਉੱਥੇ ਇਹ ਪਿੰਡ ਦੇ ਪਿੰਡਾਂ ਦੇ ਮਜ਼ਦੂਰਾਂ ਨੂੰ ਇਹਨਾਂ ਨੇ ਇਹ ਸਪਲਾਈ ਕਰਨੀ ਸੀ।
ਜੀ।
ਤੇ ਸਰ, ਪਤਾ ਲੱਗਿਆ ਕਿੱਥੋਂ ਇਹਨੇ ਮਤਲਬ ਲੈ ਕੇ ਆਇਆ, ਕਿਸ ਮੈਡੀਕਲ ਤੋਂ ਜਾਂ ਕਿੱਥੋਂ ਲੈ ਕੇ ਆਏ?
ਹਜੇ ਪੁੱਛਗਿੱਛ ਜਾਰੀ ਹੈ।
ਬੈਕਵਰਡ ਜਾਂ ਫੋਰਵਰਡ ਲਿੰਕ ਕੀ ਨੇ ਸਰ?
ਬਿਲਕੁਲ, ਇਹਨਾਂ ਦੇ ਬੈਕਵਰਡ ਵੀ ਜਾਵਾਂਗੇ, ਫਾਰਵਰਡ ਵੀ ਜਾਵਾਂਗੇ।
ਕੋਈ ਇਹਨਾਂ ਤੇ ਸਰ ਪਹਿਲਾਂ ਵੀ ਕੋਈ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹੈ?
ਨਹੀਂ, ਇਹ ਐਨਡੀਪੀਐਸ ਐਕਟ ਨਹੀਂ ਹੈ, ਇਹ ਮ, ਆਪਣੇ ਵੈਨ ਹੈ, ਇਹ ਐਨਡੀਪੀਐਸ ਐਕਟ ਦੇ ਵਿੱਚ ਨਹੀਂ ਆਉਂਦਾ।
ਜੀ, ਤਾਂ ਇਹਨਾਂ ਤੋਂ ਕੋਈ ਪਹਿਲਾਂ ਤਾਂ ਮੈਡੀਕਲ ਦੇ ਮਾਮਲੇ ਨਹੀਂ ਹੋ ਸਕਦੇ?
ਕੋਈ ਮੈਡੀਕਲ ਦੇ ਮਾਮਲੇ ਦੇ ਵਿੱਚ ਪਹਿਲਾਂ ਕੋਈ ਪਰਚਾ ਦਰਜ ਨਹੀਂ।
ਜੀ, ਤਾਂ ਇਹਨਾਂ ਨੂੰ ਸਰ ਰਿਮਾਂਡ ਵਾਸਤੇ ਕੋਈ ਮੰਗਿਆ ਕੋ?
ਹਾਂਜੀ?
ਰਿਮਾਂਡ ਲਿੱਤਾ ਇਹਨਾਂ ਦਾ ਕੋਈ?
ਨਹੀਂ ਜੀ, ਰਿਮਾਂਡ ਨਹੀਂ ਹੈ ਇਹਦਾ ਹੁੰਦਾ।